ਸਤਖੰਡ ਸ੍ਰੀ ਹਰਮੰਦਰ ਸਾਹਿਬ ਔਰ ਬੇਰੀ ਜੀ ਦੇ ਨਾਲ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਰਕੁਖ ਜੁੜੇ ਹੋਏ ਗੁਰੂ ਰੂਪ ਗੁਰੂ ਪਾਤਸ਼ਾਹ ਸਾਧ ਸੰਗਤ ਦੇ ਦਸ਼ਮੇਸ਼ ਪਿਤਾ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੀ ਸੰਗਤ ਕਰਕੇ ਕਲਾ ਵਿੱਚ ਪਾਉਗੀ ਬਾਅਦ ਵਿੱਚ ਜੀ ਦਾ ਖਾਲਸਾ ਵਾਇਰ ਜੀ ਕੀ ਫਤਿਹ ਅੱਜ ਮਿਤੀ 15 ਭਾਦੋ ਸੰਮਤਨਾਥ ਸਾਹੀ 556 ਮੁਤਾਬਿਕ ਮਿਤੀ 8 2024 ਨੂੰ ਪੰਜ ਸਿੱਖ ਸਰਬੰਸ ਦੀ ਇਕਤਿਰਤਾ ਸਤਪੁਰੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਹੋਈ ਜਿਸ ਵਿੱਚ ਪੰਜ ਸਿੱਖ ਸਰਬੰਸ ਦੇ ਸਰਬਸੰਮਤੀ ਨਾਲ ਫੈਸਲਾ ਹੋਇਆ ਕੀ ਸੋਬੀ ਸਿੰਘ ਬਾਦਲ ਨੇ ਬਤੌਰ ਦਿੱਲੀ ਮੁੱਖ ਮੰਤਰੀ ਪੰਜਾਬ ਸਰਕਾਰ ਅਧੀਨ ਪ੍ਰਧਾਨ ਸ਼ਰੌਂਗੜੀ ਤਕਾਲੀ ਦਾਤ ਹੁੰਦਿਆ ਹੋਇਆ ਕੁਝ ਅਜਿਹੇ ਫੈਸਲੇ ਲਾਏ ਜਿਸ ਨਾਲ ਪੰਥਕ ਸਰੂਪ ਦੇ ਅਕਸਰੋ ਬਹੁਤ ਭਾਰੀ ਟਾਲ ਲੱਗੀ ਸੀ ਸ਼ਰੌਂਗੜੀ ਅਕਾਲੀ ਦਲ ਦੀ ਹਾਲਤ ਬਹੁਤ ਪਤਲੀ ਹੋਈ ਸਿੱਖ ਹੇਤਾ ਨੂੰ ਬਹੁਤ ਭਾਰੀ ਨੁਕਸਾਨ ਹੋਇਆ ਇਸ ਲਈ 2007 ਤੋਂ ਜਾਟ 17 ਕੇ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਈਵਾਲ ਸਿੱਖ ਕੈਬਨਟ ਮੰਤਰੀ ਜੇਸ ਸੁਪੰਦੀ ਆਪਣਾ ਸਪਸ਼ਟੇਕਰ 15 ਤਾਰੀਖ ਦੇ ਅੰਦਰ ਅੰਦਰ ਨਿੱਜੀ ਰੂਪ ਵਿੱਚ ਪ੍ਰੇਸ਼ੋ ਭੋਕੇ ਸ਼੍ਰੀ ਅਕਾਲ ਪਤਿ ਸਾਹਿਬ ਜੀ ਦੇ ਵਿਖੇ ਦੇਣ ਸੁਪੀਰ ਸਿੰਘ ਬਾਦਲ ਜਨਰਲ ਚਰਮਾੜੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾਲ ਪਤਿ ਸਾਹਿਬ ਜੀ ਉੱਤੇ ਸ਼੍ਰੀ ਗੁਰੂ ਰੰਸ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਿੱਖ ਸੰਗਤ ਦੇ 500+ ਦੀ ਹਾਜ਼ਰੀ ਵਿੱਚ ਆਪਣੇ ਬੇਥੇ ਹੋਏ ਗੁਨਾਹਾਂ ਦੀ ਆਪ ਜੀ ਮਦਦਦ ਉਹਨਾਂ ਜਿਨ੍ਹਾਂ ਨੂੰ ਜੀਰ ਕਾਬਤ ਸਹਿਬ ਜੀ ਤੋਂ ਦਰਖਾਇਆ ਪੁਸ਼ਟੀ ਕੀਤਾ ਜਾਂਦਾ ਹੈ ਬਹੁਤ ਜੀ ਦਾ ਖਾਸਾ ਵਾਹਿਗੁਰੂ ਜੀ ਸਤਖੰਡ ਸ੍ਰੀ ਹਰਮੰਤੋ ਸਾਹਿਬ ਔਰ ਜੀ ਜੀ ਦਾ ਮਾਲ ਸਤਪੁਰੂ ਗਣਗੂ ਹਰਿ ਕ੍ਰਿਪਾ ਸਹਿਬ ਜੀ ਮਹਾਰਾਜੀ ਜੀ ਦਾ ਪਾਵਨ ਸ੍ਰੀ ਦਰਸਪਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਰਬੁਖ ਜੁੜੇ ਹੋਏ ਗੁਰੂ ਰੂਪ ਗੁਰੂ ਪਾਤਸ਼ਾਹ ਸਾਧ ਸੰਗਤ ਦੇ ਦਸ਼ਮੇਸ਼ ਪਿਤਾ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੀ ਸੰਗਤ ਕਰਕੇ ਕਲਾ ਵਿੱਚ ਪਾਉ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੀਤੇ 15 ਭਾਦੋਂ ਸੰਮਤ ਨਾਨਕ ਸ਼ਾਹੀ 556 ਮੁਤਾਬਕ ਇਥੇ 3 ਅੱਠ 2024 ਨੂੰ ਪੰਜ ਸਿੱਖ ਸਰਬੰਸ ਦੀ ਇਕੱਤਰਤਾ ਸਤਤ੍ਰੇਕ ਸ਼੍ਰੀ ਅਕਾਲ ਤਖਤ ਸਹਿਬ ਜੀ ਦੇ ਹੋਈ ਜਿਸ ਵਿੱਚ ਪਾਟ ਸਿੰਘ ਸਹਿਬਾਨ ਦੇ ਸਰਬਸੰਮਤੀ ਨਾਲ ਫੈਸਲਾ ਹੋਇਆ ਕਿ ਸੁਖਬੀਰ ਸਿੰਘ ਬਾਦਲ ਨੇ ਤੌਰ 'ਤੇ ਮੁੱਖ ਮੰਤਰੀ ਪੰਜਾਬ ਸਰਕਾਰ ਅਧਿਰ ਪ੍ਰਧਾਨ ਸ਼ਰੌਂਗੜੀ ਤਖਾਲੀ ਦਾ ਤੁੰਦਿਆ ਹੋਇਆ ਕੁਝ ਅਜਿਹੇ ਫੈਸਲੇ ਲਾਏ ਇਸ ਨਾਲ ਪੰਖਤਕ ਰੂਪ ਦੇ ਅਕਸਨੋ ਬਹੁਤ ਭਾਰੀ ਟਾਲ ਲਗੀ ਸੀ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਬਹੁਤ ਪਤਲੀ ਹੋਈ ਸਿੱਖ ਹੇਤਾ ਨੂੰ ਬਹੁਤ ਭਾਰੀ ਨੁਕਸਾਨ ਹੋਇਆ ਇਸ ਲਈ 2007 ਤੋਂ 2017 ਤੱਕ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਈਵਾਲ ਸਿੱਖ ਕੈਬਨਿਟ ਮੰਤਰੀ ਇਹ ਇਸ ਸੰਬੰਧੀ ਆਪਣਾ ਸਪਸ਼ਟੀਕਰਨ 15 ਤਾਰikh ਦੇ ਅੰਦਰ ਅੰਦਰ ਨਿੱੱਜੇ ਰੋਪਚੀ ਪ੍ਰੇਸ਼ ਬੋਟੇ ਸ਼੍ਰੀ ਅਕਾੰਤਖ ਸਾਹਿਬ ਜੀ ਦੇ ਵਿਖੇ ਦੇਣ ਸੁਖਬੀਰ ਸਿੰਘ ਬਾਦਲ ਜੰਨਾ ਚਰ ਮਾੜੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾੰਤਖ ਸਾਹਿਬ ਜੀ ਉੱਤੇ ਛੜੀ ਗੁਰਮਰੰਗ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਿੱਧ ਸੰਗਤ ਅਤੇ ਪੰਚ ਸੇਖਾਂ ਦੀ ਹਾਜ਼ਰੀ ਵਿੱਚ ਆਪਣੇ ਕੀਤਾ ਹੋਏ ਗੁਨਾਹਾਂ ਦੀ ਮਾਫੀ ਮੰਗਦਾ ਹੈ ਉਹਨਾਂ ਦੇ ਗੁਨਾਹਾਂ ਨੂੰ ਸ਼੍ਰੀ ਅਕਾੰਤਖ ਸਾਹਿਬ ਜੀ ਤੋਂ ਦਰਖਾਈਆ ਪੁਸ਼ਟੀ ਕੀਤਾ ਜਾਂਦਾ ਹੈ ਬਾਹਰ ਜੀ ਦਾ ਖਾਸਾ ਸਤਖੰਡ ਸ੍ਰੀ ਹਰਮੰਦਰ ਸਾਹਿਬ ਔਰ ਵੀ ਜੀਉਂਦ ਮਾਲ ਸਤਪੁਰੂ ਧੰਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜੀ ਜੀ ਦਾ ਪਾਵਨ ਪਿਤ੍ਰਸਥਾਨ ਸ਼੍ਰੀਏ ਗਾਉਂਕਾ ਤੋਂ ਸੱਜ ਦੇ ਸਾਹਮਣੂ ਖੜੇ ਹੋਏ ਊੜੂ ਰੋਡ ਪੂਰਕ ਸਾਹ ਸਤਸਕ ਉਦੇਸ਼ ਦਸ਼ਮੇਸ਼ ਪਿਤਾ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੀ ਸੰਗਤ ਕਰਕੇ ਕਲਾ ਵਿੱਚ ਪਾਉਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੀਤੇ 15 ਭਾਦੋਂ ਸੰਮਤ ਨਾਨਕ ਸ਼ਾਹੀ 556 ਮੁਤਾਬਕ ਬੀਤੇ 3 8 2024 ਨੂੰ ਪੰਜ ਸਿੱਖ ਸਰਬੰਦੀ 71 ਦਾ ਸਕਤ ਪ੍ਰਯੋਗ ਸ਼੍ਰੀ ਕਾਪਤ ਸਹਿਬ ਦੀ ਵਿਖੇ ਹੋਈ ਜਿਸ ਵਿੱਚ ਪੰਜ ਸਿੰਘ ਸਹਿਬਾਂ ਦੇ ਸਰਬਸੰਮਤੀ ਨਾਲ ਫੈਸਲਾ ਹੋਇਆ ਕਿ ਸੁਖਬੀਰ ਸਿੰਘ ਬਾਦਲ ਦਾ ਤੌਰ ਤੇ ਮੁੱਖ ਮੰਤਰੀ ਪੰਜਾਬ ਸਰਕਾਰ ਅਧਿਰ ਪ੍ਰਧਾਨ ਸ਼ਰੌਂਗਣੀ ਤਖਾਲੀ ਦਾ ਚੁਣਿਆ ਹੋਇਆ ਕੁਝ ਅਜਿਹੇ ਫੈਸਲੇ ਲਾਏ ਜਿਸ ਨਾਲ ਪੰਥਕ ਸਰੂਪ ਦੇ ਅਕਸ਼ਨ ਉਹ ਬਹੁਤ ਭਾਰੀ ਤਾਲ ਕੀ ਸ਼੍ਰੋਮਣੀ ਅਕਾਲੀ ਦਲ ਦੇ ਹਾਲਤ ਬਹੁਤ ਪਤਲੀ ਹੋਈ ਸਿੱਖ ਹੇਤਾਂ ਨੂੰ ਬਹੁਤ ਭਾਰੇ ਨੁਕਸਾਨ ਹੋਇਆ ਇਸ ਲਈ 2007 ਤੋਂ 2017 ਤੱਕ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਈਵਾਲ ਸਿੱਖ ਕੈਬਨਿਟ ਮੰਤਰੀ ਜੇਸ ਸੁਬੰਦੀ ਆਪਣਾ ਸਪਸ਼ਟੀਕਰਨ 15 ਦਿਨਾਂ ਦੇ ਅੰਦਰ ਅੰਦਰ ਨਿੱਜੀ ਰੂਪ ਵਿੱਚ ਪ੍ਰੇਸ਼ ਹੋ ਕੇ ਸ਼੍ਰੀ ਅਕਾ ਸਾਹਿਬ ਜੀ ਦੇ ਵਿਖੇ ਦੇਣ ਸੋ ਪ੍ਰੀਤ ਸਿੰਘ ਬਾਦਲ ਜੰਨਾ ਚਰ ਮਾੜੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾਲ ਪੁਰਖ ਸਾਹਿਬ ਦੇ ਉੱਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਜੂਲੀ ਵਿੱਚ ਸਿੱਖ ਸੰਗਤ ਅਤੇ ਪੰਜ ਸਿੱਖ ਸਭਾਾਂ ਦੀ ਹਾਜ਼ਰੀ ਵਿੱਚ ਆਪਣੇ ਬੇਇੱਤੇ ਹੋਏ ਗੁਨਾਹਾਂ ਦੀ ਮਾਫੀ ਮੰਗਦਾ ਸੀ ਉਹਨਾਂ ਦਰਮਿਆਨ ਸ਼੍ਰੀ ਅਕਾਲ ਪੁਰਖ ਸਾਹਿਬ ਜੀ ਤੋਂ ਤਰਖਾਈਆ ਪੁਸ਼ਟੀ ਕੀਤਾ ਜਾਂਦਾ ਹੈ ਬਾਹਰ ਜੀ ਦਾ ਖਾਸਾ ਬਾਹਰ